ਜੀ ਪਹਿਲੇ ਦਿਨ ਹੀ 80 ਲੱਖ ਰੁਪਏ ਮੇਰੇ ਵਾਰਡ ਦੇ ਵਿੱਚ ਦੋ ਨੰਬਰ ਵਾਰਡ ਦੇ ਵਿੱਚ ਪਵਾਤਾ ਹੈ ਤੇ ਉਹ ਮੈਂ ਹੁਣ ਕੱਲ ਤੋਂ ਹੀ ਕੰਮ ਸਟਾਰਟ ਕਰਵਾ ਦਾਂਗਾ ਜਿੰਦਾਬਾਦ ਸਰਕਾਰ ਹਰਜੀਤ ਸਿੰਘ ਮੁੰਡੀਆਂ ਜਿੰਦਾਬਾਦ ਸਰਕਾਰ ਹਰਜੀਤ ਸਿੰਘ ਮੁੰਡੀਆਂ ਕਹ ਲਓ ਇਹਨਾਂ ਦਾ ਸੋਨੀ ਜੀ ਨਾਲ ਪਿਆਰ ਕਰੋ ਸਾਡੇ ਨਾਲ ਪਿਆਰ ਕਰੋ ਅੱਜ ਸੋਨੀ ਹੌਸਲਾ ਪਹਿਵਾਨ ਜੋ ਸਾਲੇ ਵਾਲੇ ਵਾਰਡ ਨੰਬਰ 2 ਦੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਔਰ ਸੋਨੀ ਜੀ ਬਤੌਰ ਕਾਉਂਸਲਰ ਵੀ ਸਾਹਨੇ ਹਲਤੋਂ ਨੇ ਅੱਜ ਉਹਨਾਂ ਨੇ ਸਾਥੀਆਂ ਸਮੇਤ ਸਾਰੇ ਆਮ ਆਦਮੀ ਪਾਰਟੀ ਜੀ ਆਪਣੇ ਆਪ ਨੂੰ ਸ਼ਾਮਲ ਕੀਤਾ ਵਾ ਔਰ ਸੋਨੀ ਜੀ ਨਾ ਵਾਦਾ ਹੈ ਕਿ ਪੂਰੀ ਇਮਾਨਦਾਰੀ ਨਾਲ ਅਸੀਂ ਪਾਰਟੀ ਸੇਵਾ ਕਰ ਰਹੇ ਤੇ ਤੁਸੀਂ ਵੀ ਸਾਡੇ ਨਾਲ ਸਾਡੀਆਂ ਵਾਅਦ ਮਜ਼ਬੂਤ ਹੋ ਰਹੀਆਂ ਤਾਂ ਜੋ ਜਿਹੜੇ ਅਧੂਰੇ ਕੰਮ ਨੇ ਸਾਡੇ ਸ਼ਹਿਰ ਦੇ ਰਹਿੰਦੇ ਨੇ ਅਸੀਂ ਉਹ ਪੂਰੇ ਕਰ ਸਕੇ ਜੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਦਾਨੋ ਸਾਹਿਬ ਦਾ ਜੋ ਸਾਡੇ ਵੱਡੇ ਭਰਾ ਨੇ ਜਿਨ੍ਹਾਂ ਦੇ ਹੁਕਮ ਕਹਿ ਲੋ ਇਹਨਾਂ ਦਾ ਸੋਨੀ ਜੀ ਨਾਲ ਪਿਆਰ ਕਹਿ ਲੋ ਤੇ ਸਾਡੇ ਨਾਲ ਪਿਆਰ ਕਹਿ ਲੋ ਅੱਜ ਸੋਨੀ ਕਾਉਂਸਲਰ ਸਹਿਬਾਨ ਜੋ ਸਾਹਨੇ ਵਾਲ ਦੇ ਵਾਰਡ ਨੰਬਰ 2 ਦੇ ਅੱਜ ਆਮ ਆਨਵੀ ਪਾਰਟੀ ਸ਼ਾਮਲ ਹੋਏ ਸੋ ਮੈਂ ਇੱਥੇ ਮੈਂ ਖੁੱਸਾ ਉੱਥੇ ਪਾਰਟੀ ਨੂੰ ਬਹੁਤ ਵੱਡਾ ਹਲਕਾ ਸਾਹਨੇ ਵਾਲ ਦੇ ਵਿੱਚ ਸਾਨੂੰ ਵਾਧਾ ਮਿਲਿਆ ਵੱਲ ਮਿਲਿਆ ਸੋ ਮੈਂ ਤਹਿ ਦਿਲੋਂ ਧੰਨਵਾਦ ਆ ਸ਼ੁਕਰਗੁਜ਼ਾਰ ਦਾਨੋ ਸਾਹਿਬ ਦਾ ਔਰ ਸੋਨੀ ਜੀ ਨਾਲ ਵਾਦਾ ਹੈ ਕਿ ਪੂਰੀ ਇਮਾਨਦਾਰੀ ਨਾਲ ਅਸੀਂ ਪਾਰਟੀ ਸੇਵਾ ਕਰ ਰਹੇ ਹਾਂ ਤੇ ਤੁਸੀਂ ਵੀ ਸਾਡੇ ਨਾਲ ਸਾਡੀਆਂ ਵਾਅਦੇ ਮਜ਼ਬੂਤ ਹੋ ਰਹੀਆਂ ਤੇ ਜਿਹੜਾ ਨਗਰ ਕੌਂਸਲ ਸਾਹਮਣੇ ਆਲਾ ਹੈ ਇਹਦੇ ਵਿੱਚ ਸਾਰੇ ਰਣ ਮਿਲਤੀ ਦੀ ਸੇਵਾ ਚੱਲਦੀ ਹੈ ਤੇ ਹੋਰ ਸੇਵਾ ਦਾ ਵਾਅਦਾ ਹੋਵੇਗਾ ਸੋ ਅੱਜ ਜਿਹੜਾ ਨੇ ਇੱਕੋ ਹੀ ਡਿਮਾਂਡ ਕੀਤੀ ਕਿ ਮੇਰੇ ਵਾਰਡ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਫੰਡ ਦਿਓ ਪੈਸੇ ਦਿਓ ਤਾਂ ਕਿ ਮੈਂ ਵਾਰਡ ਦੇ ਰਹਿੰਦੇ ਕੰਮ ਕਰਵਾ ਸਕਾਂ ਸੋ ਉਹਨਾਂ ਦਾ ਨਾਲ ਦੀ ਨਾਲ ਇਹਨਾਂ ਦੇ ਵਾਰਡ ਦੇ ਵਿੱਚ ਪੈਸੇ ਪਾਏਗੇ ਸੋ ਜਿਹੜੇ ਅੱਜ ਤੋਂ ਹੀ ਇਹਨਾਂ ਦੇ ਕੰਮਾਂ ਦੀ ਸ਼ੁਰੂਆਤ ਹੋਵੇਗੀ ਇਸ ਵਾਰਡ ਦੇ ਵਿੱਚ ਵੀ ਪੂਰੇ ਨਗਰ ਕੌਸ਼ਲ ਸਾਹਨੇ ਵਾਲ ਦੇ ਵਿੱਚ ਵੀ ਕਾਫੀ ਕੰਮ ਆ ਜਿਹੜੇ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਸੋ ਸਾਰੇ ਨਗਰ ਕੌਸ਼ਲ ਸਾਹਨੇ ਵਾਲਾ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਸਾਹਨੇ ਵਾਲ ਹੋਵੇਗਾ। ਕਿੰਨੇ ਮੈਂਬਰਾਂ ਨਾਲ ਜਿਹੜੇ ਲੈ ਕੇ ਕੰਮ ਹੋਵੇਗਾ। ਕਿੰਨੇ ਮੈਂਬਰਾਂ ਨਾਲ ਇਹ ਕਾਫੀ ਬੇਅੰਤ ਅਕਾਲੀ ਦਲ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਨਾਲ ਇਹਨਾਂ ਦੇ ਕਾਂਗਰਸ ਪਰਿਵਾਰ ਤੋਂ ਵੀ ਪਰਿਵਾਰ ਨਾਲ ਸਮਰ ਹੋਏ ਆ ਤੇ ਪੂਰਾ ਵਾਰਡ ਜਿਹੜਾ ਜਿਹੜਾ ਨਾਲ ਸਮਰ ਹੋਇਆ। ਧੰਨ। ਮਤਲਬ ਉਮੀਦਵਾਰ ਵੀ ਨੇ ਟਿਕੜੇ ਦਾ ਵੀ ਮਤਲਬ ਕਿਉਂ ਆ? ਟਿਕਟ ਦੇਖੋ ਪਾਰਟੀ ਨੂੰ ਰਿਕੁਐਸਟ ਕਰਤੀ ਆ ਟਿਕਟ ਮਿਲੇਗੀ ਜੀ ਅੱਜ ਨਹੀਂ ਅਮਰਪੁਰ ਦਾ ਜਦੋਂ ਰੋਮਨੀ ਕਾਲੀ ਦਾ ਵੀ ਲੰਬੇ ਸਮੇਂ ਤੋਂ ਭਾਵਾਂ ਦੇ ਰਹੇ ਹੋ ਤੇ ਅੱਜ ਆਮ ਵੀ ਪਾਰਟੀ ਵਿੱਚ ਸ਼ਾਮਲ ਹੋ ਗਈ। ਨਹੀਂ ਇਹਨਾਂ ਦੇ ਕੰਮ ਕਾਜਾਂ ਨੂੰ ਦੇਖ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਸਾਡੇ ਕੋਲ ਮੰਤਰੀ ਸਾਹਿਬ ਕਿਉਂਕਿ ਮੈਂ ਇਹਨਾਂ ਦੇ ਕੰਮ ਕਾਜਾਂ ਨੂੰ ਦੇਖ ਕੇ ਇਹਨਾਂ ਵਿੱਚ ਸ਼ਾਮਲ ਹੋਇਆ ਇਹਨਾਂ ਵਿੱਚ ਨਿਮਰਤਾ ਬਹੁਤ ਹੈ ਔਰ ਜੇ ਕਿਸੇ ਕੰਮ ਵਾਸਤੇ ਇਹਨਾਂ ਨੂੰ ਕਹਿ ਦਿੱਤਾ ਭਾਵੇਂ ਮੈਂ ਸ਼ਰੂਮਣੀ ਅਕਾਲੀ ਦਲ ਚ ਸੀ ਪਰ ਮੈਂ ਇਹਨਾਂ ਤੋਂ ਫਿਰ ਵੀ ਕੰਮ ਕਰਵਾਏ ਨੇ ਇਹਨਾਂ ਨੇ ਮੇਰੇ ਕਦੇ ਕਿਸੇ ਕੰਮ ਨੂੰ ਇਨਕਾਰ ਨਹੀਂ ਕੀਤਾ ਮੈਂ ਇਹਨਾਂ ਦੇ ਇਹ ਕੰਮ ਦੇਖ ਕੇ ਮੈਂ ਇਹਦਾ ਵਿੱਚ ਸ਼ਾਮਲ ਹੋਇਆ ਤਾਂ ਜੋ ਜਿਹੜੇ ਅਧੂਰੇ ਕੰਮ ਨੇ ਸਾਡੇ ਸ਼ਹਿਰ ਦੇ ਰਹਿੰਦੇ ਨੇ ਅਸੀਂ ਉਹ ਪੂਰੇ ਕਰ ਸਕੀਏ ਕਿੰਨੇ ਮੈਂਬਰਾਂ ਨਾਲ ਲਿਖੇ ਮੇਰੇ ਕੋਲ ਹੁਣ ਕੋਈ ਗਿਣਤੀ ਨਹੀਂ ਹੈ ਕਿਉਂਕਿ ਐਜ਼ ਇੱਕ ਪੰਜਾਬ ਦਾ ਕਨਵੀਨਰ ਹੋਣ ਦੇ ਨਾਤੇ ਔਰ ਸ਼ਹਿਰ ਦਾ ਕਈ ਵਾਰੀ ਕਾਉਂਸਲਰ ਹੋਣ ਦੇ ਨਾਤੇ ਕਾਫੀ ਸੰਗਤ ਮੇਰੇ ਨਾਲ ਜੁੜੀ ਆ ਸਾਰੇ ਪਰਿਵਾਰ ਨਾਲ ਜੁੜੇ ਸਾਡੇ ਕਿਸ ਤਰ੍ਹਾਂ ਦੇਖਿਆ ਜਾਵੇ ਕੰਮਾਂ ਲੈ ਕੇ ਦੇਖਾਂ ਤੁਸੀਂ ਕਾਫੀ ਕਰਾਂ ਨਾ ਮੈਂ ਸਾਹਮਣੇ ਸਮਾਜ ਦੇ ਬਿਲਕੁਲ ਕੰਮ ਆਪਣੇ ਜੋੜ ਨਾਲ ਜੰਮਿਆ ਆ ਤਾਂ ਹੁਣ ਜਿੱਥੋਂ ਦੇਖਾਂਗੇ ਕੰਮਾਂ ਨੂੰ ਹੁਣ ਵੀ ਉਸੇ ਤਰ੍ਹਾਂ ਦੇਖਾਂਗੇ ਜਿਸ ਤਰ੍ਹਾਂ ਪਹਿਲਾਂ ਕੰਮ ਕਰਦੇ ਆ ਰਹੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਆ ਮੰਤਰੀ ਸਾਹਿਬ ਨੂੰ ਇੱਕੋ ਹੀ ਰਿਕੁਐਸਟ ਕੀਤੀ ਆ ਵੀ ਮੇਰੇ ਵਾਰਡ ਦੇ ਵਿੱਚ ਕਿਸੇ ਕੰਮ ਦੀ ਕਮੀ ਨਾ ਰਹੇ ਔਰ ਜਿਹੜੇ ਕੰਮ ਅਸੀਂ ਕਰਵਾਣੇ ਆ ਲੋਕਾਂ ਤੋਂ ਅਸੀਸਾਂ ਲੈਣੀਆਂ ਨੇ ਉਹ ਕੰਮ ਸਾਡੇ ਹੋਣੇ ਚਾਹੀਦੇ ਨੇ ਉਹ ਇਹਨਾਂ ਨੇ ਪਹਿਲਾਂ ਹੀ ਅੱਜ ਹੀ ਪਹਿਲੇ ਦਿਨ ਹੀ 80 ਲੱਖ ਰੁਪਏ ਮੇਰੇ ਵਾਰਡ ਦੇ ਵਿੱਚ 2 ਨੰਬਰ ਵਾਰਡ ਦੇ ਵਿੱਚ ਪਵਾਤਾ ਤੇ ਉਹ ਮੈਂ ਹੁਣ ਕੱਲ ਤੋਂ ਹੀ ਕੰਮ ਸਟਾਰਟ ਕਰਵਾ ਦਾਂਗਾ ਤਾਂ ਜੋ ਜਿਹੜਾ ਲੋਕਾਂ ਦੇ ਵਿੱਚ ਇੱਕ ਸੀਗਾ ਕਿ ਹਜੇ ਕੰਮ ਸ਼ੁਰੂ ਨਹੀਂ ਹੋਇਆ ਸ਼ੁਰੂ ਨਹੀਂ ਹੋਇਆ ਉਸ ਦਿਨ ਤੋਂ ਕੰਮ ਸਾਰੇ ਸਟਾਰਟ ਹੋ ਜਾਣਗੇ ਬਹੁਤ ਹੀ ਸਤਿਕਾਰਯ ਕੈਬਨਟ ਮਿਨਿਸਟਰ ਦੀਪ ਸਿੰਘ ਮੁੰਡਿਆ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੰਨਾ ਇਹ ਪਿਆਰ ਵਰਕਰ ਨੂੰ ਦਿੰਦੇ ਆ ਔਰ ਇਹਨਾਂ ਦੀ ਮੁਹੱਬਤ ਦਾ ਹੀ ਸਿੱਟਾ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਸਰਨ ਸੋਨੀ ਜੀ ਬਤੌਰ ਕਾਉਂਸਲਰ ਵੀ ਸਾਨੇ ਹਲ ਤੋਂ ਨੇ ਅੱਜ ਉਹਨਾਂ ਨੇ ਸਾਥੀਆਂ ਸਮੇਤ ਸਾਰੇ ਆਮ ਆਦ ਪਾਰਟੀ ਜੀ ਆਪਣੇ ਆਪ ਨੂੰ ਸ਼ਾਮਲ ਕੀਤਾ ਵਾ ਔਰ ਮਾਨਯੋਗ ਮੰਤਰੀ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਸ ਤਰੀਕੇ ਨਾਲ ਇਹ ਪਿਆਰ ਕਰਦੇ ਆ ਮੈਨੂੰ ਐਦਾ ਲੱਗਦਾ ਸਾਰਾ ਪੰਜਾਬ ਹੀ ਜਿਹੜਾ ਵਾ ਇਹ ਆਮਦ ਪਾਰਟੀ ਨਾਲ ਜੁੜ ਲੈਣਗੇ